350 ਦਾ ਪ੍ਰਾਈਸ। ਇਹ ਸਾਰੇ ਹੈਗੇ ਬਿਸਕਿਟ। ਕਿੰਨੇ ਰੁਪਏ ਦਾ ਪੈਕਟ ਇਹ?
38 ਰੁਪਏ ਦਾ ਲਿਖਿਆ ਨੇ।
ਹਾਂ, 38 ਰੁਪਏ ਦਾ। ਤੇ ਬਲੈਕ ਸਾਲਟ ਹੈਗਾ 15 ਰੁਪਏ ਦਾ ਤੇ ਬਾਕੀ ਇੱਧਰ ਕੋਲਡ ਡਰਿੰਕ 17 ਰੁਪਏ ਦੀ ਬੋਤਲ ਆ। ਇਹ ਹੈਗਾ ਗਰਮ ਮਸਾਲਾ 55 ਰੁਪਏ। ਮਸਾਲਾ ਮਿਕਸ ਤੇ ਇਹ ਵਾਲੀ ਪੈਕਿੰਗ 100 ਰੁਪਏ ਦੀ। ਤਿਲ ਜਿਹੜੇ ਉਹ 75 ਰੁਪਏ ਦੇ।
ਇਹ 75 ਰੁਪਏ ਦੇ। ਠੀਕ ਹੈ, ਅੱਜ ਹੈਗਾ ਸੰਡੇ ਤੇ ਕਾਫੀ ਰਸ਼ ਪਿਆ ਹੋਇਆ। ਉਹ ਦੇਖੋ।
ਤੇ ਅੱਜ ਬਿੱਲ ਕਰਾਉਣ ਨੂੰ ਲੱਗੀਆਂ ਲੰਬੀਆਂ ਲੰਬੀਆਂ ਲਾਈਨਾਂ। ਤੇ ਇੱਧਰ ਲੋ ਜੀ, ਮਠਿਆਈ ਸ਼ੋਪ ਵੀ ਖੁੱਲ ਚੁੱਕੀ ਆ, women collection ਤੁਸੀਂ ਦੇਖ ਸਕਦੇ ਆ।
ਲਓ ਜੀ, ਹੋ ਗਿਆ ਸਾਡਾ ਸਮਾਨ ਪੈਕਿੰਗ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਅੱਜ ਅਸੀਂ ਚੱਲੇ ਆ, ਥੋੜਾ ਜਿਹਾ ਗਰੋਸਰੀ ਦਾ ਸਮਾਨ ਲੈਣਾ ਸੀਗਾ women collection, ਤੇ ਬੜੇ ਦਿਨਾਂ ਬਾਅਦ ਚੱਲੇ ਆ, ਮਹੀਨੇ ਬਾਅਦ ਹੀ ਚੱਲੇ ਮੈਨੂੰ ਲੱਗਦਾ। ਤੇ ਥੋੜਾ ਜਿਹਾ ਸਮਾਨ ਲੈਣਾ ਸੀਗਾ, ਉਹ ਤੁਸੀਂ ਅੱਗੇ ਕਲਿੱਪ 'ਚ ਦੇਖ ਹੀ ਲੈਣਾ ਆ, ਠੀਕ ਹੈ, ਕੀ ਕੀ ਸਮਾਨ ਲੈਣਾ ਤੇ ਕੀ ਕੀ ਰੇਟ ਆ। ਤੇ ਬਾਕੀ ਚਲੋ ਚੱਲਦੇ ਆ, ਬਾਕੀ ਦੇਖਦੇ ਆ ਜਾ ਕੇ ਕਿੱਦਾਂ ਦਾ ਮਾਹੌਲ ਆ, ਕਿੱਦਾਂ ਦੀਆਂ ਰੌਣਕਾਂ, ਸਾਰਾ ਕੁਝ। ਅੱਜ ਸੰਡੇ ਆ, ਮੇਰੇ ਖਿਆਲ ਨਾਲ ਰਸ਼ ਹੋਣਾ, ਬਾਕੀ ਜਾ ਕੇ ਦੇਖਦੇ ਆ।
ਇਹ ਦੇਖੋ ਰੱਖੜੀ ਉੱਤੇ ਕੀ ਸਮਾਨ ਆ।
ਹਾਂ,
ਬਾਕੀ ਹੋਰ ਇਨਫੋਰਮੇਸ਼ਨ women collection ਦੇ ਕਾਫੀ ਬਲੌਗ ਪਾਏ ਹੋਏ ਆ।
ਤੇ ਬਾਕੀ ਪੂਰਾ ਪੂਰਾ ਵਲੌਗ, ਪੂਰਾ ਪੂਰਾ ਜੋ ਵੀ ਹੈਗਾ ਸੀ ਪਿਛਲੀਆਂ ਵੀਡੀਓਜ਼ 'ਚ ਪਾਇਆ ਆ।
ਤੇ
ਬਾਕੀ ਜੇ ਕੁਝ ਨਿਊ ਹੋਊਗਾ ਤਾਂ ਅਸੀਂ ਐਡ ਕਰਾਂਗੇ, ਨਹੀਂ ਤਾਂ ਫਿਰ ਨਹੀਂ, ਠੀਕ ਆ।
ਚਲੋ ਸੰਗਤ ਜੀ ਚੱਲਦੇ। ਬਾਕੀ ਦੀ ਮਹਾਮਾਈ ਦੇ ਬਲੌਗ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ, I hope ਤੇ ਇਹ ਬਲੌਗ ਨੂੰ ਪਿਆਰ ਦੋਗੇ ਤੇ ਬਹੁਤ ਜਲਦੀ ਤੁਹਾਨੂੰ ਮਹਾਮਾਈ ਦੇ ਹੋਰ ਬਲੌਗ ਆਉਣ ਵਾਲੇ ਆ। ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਜੀ।
ਚਲੋ ਜੀ, ਚਲੀਏ women collection. ਹਾਂ, ਸੰਡੇ ਕਰਕੇ ਪੂਰੀ ਪਾਰਕਿੰਗ ਫੁੱਲ। 2 3 4, ਇਹ ਵੀ 23 ਰੁਪਏ ਦੇ। ਰੁਕ ਜਾਓ। ਲਓ ਜੀ, ਲਓ ਜੀ, ਆ ਚੱਕੋ, ਅੱਜ ਅਸੀਂ ਆਏ ਸ਼ਾਪਿੰਗ ਕਰਨ।
ਅੱਛਾ, ਆਹ ਦੇ ਇਹ 590 ਰੁਪਏ ਦਾ ਏਰੀਅਲ ਦਾ,
585, 590, ਹੈਂਕੋ ਦਾ 585,
ਇਹ 590 ਆ। ਇਹ 3.5 ਲੀਟਰ ਦਾ ਹੋਣਾ ਤੇ ਉਹ ਵੀ 3.2 ਲੀਟਰ, ਇਹ ਹੈਗਾ 4 ਲੀਟਰ ਦਾ।
ਇਹ 4 ਲੀਟਰ।
ਉਹੀ ਫਰਕ ਉੱਥੇ ਹੀ ਆ।
ਇਧਰਲੇ ਪਾਸੇ ਇਹ ਸਾਰੇ ਆਇਲ ਲੱਗੇ, ਜੈਸਮੀਨ ਆਇਲ, ਕੋਕੋਨਟ ਆਇਲ, ਸਰਸੋਂ ਦਾ ਤੇਲ, ਬਜਾਜ ਆਲਮੰਡ, ਜੈਸਮੀਨ, ਸਾਰੇ ਦੇਸੀ ਆਇਲ ਵੀ ਹੈਗਾ ਆ, ਸਾਰੇ ਵੱਖਰੇ ਵੱਖਰੇ, ਆਮਲਾ ਆਇਲ, ਕੈਂਡੀਜ਼ ਵਗੈਰਾ ਵੀ ਆ। ਹੁਣ ਦੇਖਦੇ ਕਿਹੜਾ ਲੈਣੇ ਅਸੀਂ। ਆ ਸਰਤਾਜ
ਪੈਰਾਸ਼ੂਟ ਵਾਲਿਆਂ ਦਾ ਹੋਣਾ ਚਾਹੀਦਾ, ਪੈਰਾਸ਼ੂਟ ਵਾਲਾ ਦੇਖੋ ਤਾਂ ਕਿੱਥੇ ਹੈਗਾ।
ਪੈਰਾਸ਼ੂਟ ਵਾਲਾ ਨਹੀਂ ਹੈਗਾ, ਪਤਾ ਨਹੀਂ ਮੈਨੂੰ ਕਿੱਥੇ ਆ।
ਇਹ ਸਰਤਾਜ ਵਾਲਾ ਹੀ ਆ।
ਇਹ ਸਰਤਾਜ ਦਾ।
ਇਹ ਕੀ ਆ?
ਜਵੈਣ
ਇਹ ਜਵੈਣ ਆ ਗਈ। ਰੇਟ ਇਹਦਾ ਕੀ ਲਿਖਿਆ
ਰੇਟ ਨਹੀਂ ਲਿਖਿਆ।
ਆ? ਦਾਲਾਂ ਦਾ ਹੈਗਾ, ਰਾਜਮਾ 130 ਰੁਪਏ ਕਿਲੋ ਆ ਇਹ ਵਾਲੇ।
ਇੱਥੇ ਤਰ੍ਹਾਂ ਤਰ੍ਹਾਂ ਦੀ ਸਾਰੀਆਂ ਦਾਲਾਂ ਤੁਹਾਨੂੰ ਦੇਖਣ ਨੂੰ ਮਿਲ ਜੂਗੀਆਂ। ਅੱਜ ਹੈਗਾ ਸੰਡੇ ਤੇ ਕਾਫੀ ਰਸ਼ ਪਿਆ ਹੋਇਆ। ਉਹ ਦੇਖੋ, ਉੱਪਰ ਰੇਟ ਮੈਂਸ਼ਨ ਵੀ ਕੀਤਾ ਹੋਇਆ ਸਾਰਾ। ਇੱਧਰ ਆ ਮਸਾਲੇ ਮਸੂਲੇ ਸਾਰੇ। ਇਹ ਕਿਹੜੇ ਚਣਾ? ਇਹ ਕਿੰਨੇ ਦਾ?
90।
ਕੀ ਪ੍ਰਾਈਸ ਇਹਦਾ? 90? ਇਹ 90 ਰੁਪਏ ਕਿਲੋ।
ਆ ਵੀ ਰਾਜਮਾ। ਇਹ ਵੀ ਚੂਜ਼।
ਅੱਛਾ, ਆਹ ਵਾਲੇ ਰਾਜਮਾ ਵੀ 130 ਰੁਪਏ ਹੈ ਨਾ। ਇਹਨਾਂ ਦੇ ਪ੍ਰਾਈਸ ਮੈਂਸ਼ਨ ਨਹੀਂ ਹੈਗੇ, ਬਾਕੀ ਉਹਦਾ ਲੈਸ ਕਰਕੇ ਹੋਣੇ ਆ। ਚਲੋ ਜੀ, ਤੇ ਆਹ ਚਣਾ ਦਾਲ ਕਿੰਨੇ ਦੀ ਆ?
ਇੱਥੇ ਨਹੀਂ ਲਿਖਿਆ ਪ੍ਰਾਈਸ।
ਇੱਥੇ ਚਣੇ ਦਾਲ ਲਿਖਿਆ। ਆਹ ਤਾਂ 100 ਰੁਪਏ ਕਿਲੋ ਆ ਤੇ ਉਹ 120 ਰੁਪਏ ਆ। ਬਾਹਰ ਟੋਕਰੀ ਨਾ ਟੁੱਟ ਜੇ, ਵਜਨ ਜ਼ਿਆਦਾ ਹੋ ਗਿਆ।
ਇਹ ਆ, ਪਿਛਲੀ ਵਾਰੀ ਮੈਂ ਆਹ ਲਈ ਸੀ ਉਦਾਂ।
ਹਾਂ, 70 ਰੁਪਏ ਦੀ ਹੈ।
ਇਹ 150 ਰੁਪਏ ਦੀ, 150 ਅੱਧਾ ਕਿਲੋ।
70 ਰੁਪਏ ਦੀ ਹੈ। ਹਾਂ, 150 ਅੱਧਾ ਕਿਲੋ ਜੀਰਾ ਨਾ। ਆ ਪਾਈਆ ਹੈਗਾ ਵਾ ਕਿੰਨੇ ਦਾ? ਕਿੰਨੇ?
70 ਰੁਪਏ ਦਾ।
70 ਰੁਪਏ ਦਾ ਨਾ।
ਹੁਣ ਇਹ ਲੈਣਾ ਕਿ ਉਹ ਲੈਣਾ?
ਦੇਖ ਲਓ ਜਿਹੜਾ ਲੈਣਾ। ਤੇ ਬਿਲਕੁਲ ਜੈਨੂਅਨ ਰੇਟ ਆ, ਕਾਫੀ ਲੈਸ ਆ ਜੀ।
ਉੱਦਾਂ ਬਾਹਰੋਂ 400 ਰੁਪਏ ਕਿਲੋ, ਇੱਥੇ 300 ਰੁਪਏ ਕਿਲੋ ਹਨਾ।
ਹੂੰ ਹੂੰ
ਤੇ ਬਲੈਕ ਸਾਲਟ ਹੈਗਾ 15 ਰੁਪਏ ਦਾ, ਤੇ ਬਾਕੀ ਇੱਧਰ ਕੋਲਡ ਡਰਿੰਕ 17 ਰੁਪਏ ਦੀ ਬੋਤਲ ਆ। ਇਹ ਹੈਗਾ ਗਰਮ ਮਸਾਲਾ 55 ਰੁਪਏ, 40 ਰੁਪਏ ਚਨਾ ਪਾਊਡਰ, 40 ਰੁਪਏ ਹੈਗਾ ਆ ਅਮਚੂਰ ਪਾਊਡਰ। ਤੇ ਬਾਕੀ ਵੱਖਰੇ ਵੱਖਰੇ ਪ੍ਰਾਈਸਿਸ ਆ ਸਾਰੇ, ਤੁਹਾਨੂੰ ਦੱਸੀ ਜਾਂਦੇ ਨਾਲ ਨਾਲ।
ਬੇਸਣ ਦੀ, ਬੇਸਣ ਦੀ ਪੈਕਿੰਗ ਵੀ ਹੈਗੀ ਆ ਇਹਦੇ।
ਹਾਂ, ਤੇ ਬਾਕੀ ਇਹਦੇ ਬੇਸਣ ਵੀ 45 ਰੁਪਏ ਆ ਤੇ ਦੂਸਰਾ ਜਿਹੜਾ ਉਹ 90 ਰੁਪਏ ਆ।
ਉਹ ਦੇਖੋ ਬੇਸਣ। ਨਹੀਂ, ਇਹ
ਛੋਟੀ ਪੈਕਿੰਗ। ਇਹ ਕੀ 125 ਰੁਪਏ ਦਾ ਟਰਮਰਿਕ ਪਾਊਡਰ, ਅੱਧਾ ਕਿਲੋ 125 ਰੁਪਏ ਦੀ।
ਤੇ ਅੱਧਾ ਕਿਲੋ ਮੈਦਾ ਹੈਗਾ ਸੀ 45 ਰੁਪਏ ਦਾ।
ਤੇ ਬੇਸਣ 85 ਰੁਪਏ ਕਿਲੋ। ਮਸਾਲਾ ਮਿਕਸ ਤੇ ਇਹ ਵਾਲੀ ਪੈਕਿੰਗ 100 ਰੁਪਏ ਦੀ।
ਨਹੀਂ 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 ਨਹੀਂ, 100 ਦੀ 25 ਰੁਪਏ ਲਿਖਿਆ ਉਹਨਾਂ ਨੇ ਉਹਦੇ ਰੇਟ।
ਤੇ ਨਹੀਂ, ਆ ਦੇਖੋ ਨਾ, ਆ ਲਓ।
ਹਾਂ,
100 ਰੁਪਏ। ਇਹ ਵੀ ਪੈਕਿੰਗ 100 ਰੁਪਏ ਦੀ। ਉਧਰ ਤਿਲ ਜਿਹੜੇ ਉਹ 75 ਰੁਪਏ ਦੇ।
ਇਹ 75 ਰੁਪਏ ਦੇ। ਤੇ ਆਹ ਜਿਹੜੇ ਹੁੰਦੇ ਗੁਲਕੰਦ ਕਹਿੰਦੇ ਇਹਦੇ,
ਇਹ ਰਤਨ ਜੋਤ ਆ ਮੈਨੂੰ ਲੱਗਦੀ ਇਹ। ਮੈਂ ਰਤਨ ਜੋਤ ਹੀ ਲੱਗਦੀ ਆ।
ਮੈਂ ਕਿਹਾ ਗੁਲਕੰਦ ਕਹਿਣ ਲੱਗਾ।
ਕਿੰਨੇ ਦੀ ਆ?
ਇਹ ਯਾਰ 120 ਲਿਖਿਆ ਵਾ, ਨਹੀਂ ਇੱਕ ਮਿੰਟ ਹੋਰ ਦੇਖਦਾ।
ਬਾਕੀ ਲਿਖਿਆ ਨਹੀਂ ਮੈਨੂੰ ਲੱਗਦਾ ਪ੍ਰਾਈਸ। 80 ਰੁਪਏ ਕਿਲੋ ਆ। ਅੱਧਾ ਕਿਲੋ ਪੈਕਿੰਗ ਆ ਨਾ, 40 ਰੁਪਏ ਦੀ ਲਿਖੀ ਆ। ਇਹ ਕ੍ਰਿਸ਼ਨਾ ਦੇਸੀ ਘੀ 380 ਰੁਪਏ ਕਿਲੋ।
ਆ ਇੱਕ
ਬਾਕੀ ਇਧਰ ਸਾਰੇ ਨਮਕ ਵਗੈਰਾ ਆ। ਚਲੋ।
ਉਹ ਤੇ ਆਇਲ ਦੇਖਦੇ ਆ ਥੋੜੀ।
ਗਾਜਰ ਦਾ ਮੁਰੱਬਾ ਹੈ ਨਹੀਂ ਇਹਦਾ ਪ੍ਰਾਈਸ।
ਪ੍ਰਾਈਸ ਦਾ ਪਤਾ ਨਹੀਂ ਕੀ ਲਿਖਿਆ ਇਹਨਾਂ ਨੇ।
ਬਾਕੀ ਆ ਮੈਗੀ ਮੁੱਗੀ ਦਾ ਸਟਾਕ ਬਹੁਤ ਆ ਇਸ ਵਾਰੀ, ਸੌਸਸ ਵੀ ਬਹੁਤ ਆ।
ਆਹ ਤੇਲ ਇਹ ਆਹ ਵਾਲਾ ਲੈਣਾ ਵਾ, ਰਾਧੇ ਲੈਣਾ ਵਾ, 1 ਲੀਟਰ ਹੈਗਾ ਵਾ 140 ਰੁਪਏ ਦਾ।
ਇਹ ਉਹ ਗਗਨ ਦਾ ਰਿਫਾਈਨਡ 690 ਰੁਪਏ ਦਾ 5 ਲੀਟਰ। ਉਹ ਸੁਖਨਾ ਹੈਗਾ 900 ਰੁਪਏ ਦਾ, 900, ਹਾਂ 900 ਰੁਪਏ ਦਾ 5 ਲੀਟਰ। ਬਾਕੀ ਵੱਖਰੇ ਵੱਖਰੇ ਆ। ਸਰਗਮ ਚਕਾਈ ਮੈਂ ਟੋਕਰੀ, ਮੈਂ ਕਿਹਾ ਚੱਕੋ ਜੀ, ਭਾਰੀ ਆ। ਤੇ ਬਾਕੀ ਪੂਰਾ women collection ਚੇਂਜ ਹੋ ਗਿਆ ਹੁਣ ਤਾਂ। ਇਹ ਸਾਰੇ ਹੈਗੇ ਬਿਸਕਿਟ। ਕਿੰਨੇ ਰੁਪਏ ਦਾ ਪੈਕਟ ਇਹ?
38 ਰੁਪਏ ਦਾ ਲਿਖਿਆ ਇਹਦੇ।
ਹਾਂ, 38 ਰੁਪਏ ਦਾ। ਬਾਕੀ ਇੱਧਰਲੇ ਪਾਸੇ ਆ ਸਾਰੇ ਸਨੈਕਸ ਵਗੈਰਾ ਆ ਤਲਨੇ ਵਾਲੇ। ਉਧਰ ਵੀ, ਥੱਲੇ ਵੀ, ਇੱਧਰਲੇ ਪਾਸੇ ਵੀ 38 38 ਰੁਪਏ ਦਾ ਪੈਕਟ।
ਤੇ ਲੋ ਜੀ, ਬਿੱਲ ਕਟਾਉਣ ਵਾਸਤੇ ਲੰਬੀ ਲੰਬੀ ਲੱਗੀ ਆ ਲਾਈਨ।
ਲਓ ਜੀ, ਹੋ ਗਿਆ ਸਾਡਾ ਸਮਾਨ ਪੈਕ। ਚੱਕ ਚੱਕ ਚੱਕ। ਬਿੱਲ ਦੇਖਦੇ ਹੁਣ ਕਿੰਨਾ ਬਣਿਆ। ਲੋਰੀਅਲ ਸਾਰੇ ਪ੍ਰੋਡਕਟ ਅਵੇਲੇਬਲ ਆ, ਬੈਲਾ ਵਿਟਾ ਸਾਰੇ ਹੀ। ਹੋਰ ਕੀ ਕੀ ਆ? ਪੌਂਡਸ ਤੇ ਵੀ ਆ, ਐਵਰੀ ਉੱਥੇ ਆ। 350 ਦਾ ਪ੍ਰਾਈਸ।
350 ਤੋਂ ਲੈ ਕੇ 1100 ਤੱਕ ਸੂਟ ਆ ਤੇ ਦੇਖ ਸਕਦੇ ਇਹਦੇ ਛੋਟੀ ਜਿਹੀ ਕਲੈਕਸ਼ਨ ਆ, ਬਾਹਰ ਹੀ ਕਾਊਂਟਰ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਬਾਕੀ women collection ਰੱਖੜੀਆਂ ਦਾ ਸਟਾਕ ਵੀ ਆਇਆ, ਪਰ ਬਿਲਕੁਲ ਛੋਟਾ ਜਿਹਾ ਇਹਨਾਂ ਨੇ ਜਿਹਦਾ ਕਾਊਂਟਰ ਜਿਹਾ ਲਾਇਆ ਹੋਇਆ ਸਿੱਧਾ, ਮਤਲਬ ਐਂਟਰੀ ਦੇ ਵਿੱਚ ਹੀ ਆ ਛੋਟੇ ਜਿਹਾ, ਬਸ ਇਹਨੇ ਦੋ ਕੁ ਬੈਂਚ ਲਾਏ ਹੋਏ ਆ, ਰੱਖੜੀਆਂ ਲੱਗੀਆਂ ਹੋਈਆਂ। ਤੇ ਦੇਖ ਸਕਦੇ ਆ ਜੀ ਕਾਫੀ ਕੁਝ ਆਇਆ ਨਵਾਂ। ਇੱਕ ਸਵੀਟ ਸ਼ੋਪ ਨਾਲ ਦੀ ਐਂਟਰੀ 'ਚ ਖੁੱਲ ਚੁੱਕੀ ਆ ਤੇ ਧਿਆਨ ਦਿਖਾਉਂਦੇ ਨਾਲ ਦੀ ਨਾਲ ਅਲੱਗ-ਅਲੱਗ ਸਾਰੇ ਦੇ ਰੇਟ ਮੈਂਸ਼ਨ ਆ ਹਰੇ, ਤੁਸੀਂ ਦੇਖ ਸਕਦੇ ਆਰਾਮ ਨਾਲ ਸਕਰੀਨਸ਼ਾਟ ਲੈ ਕੇ ਤੇ ਬਿਲਕੁਲ ਇਕੱਲੇ ਇਕੱਲੇ ਦਾ ਰੇਟ ਤੁਸੀਂ ਦੇਖ ਸਕਦੇ ਆ। ਤੇ ਅਸੀਂ ਲਿਆ ਸੀ ਜੀ ਪੇਠਾ, ਇਹ ਹੈਗਾ ਜੀ 100 ਰੁਪਏ ਕਿਲੋ।
ਹੋ ਹੋ, ਇੰਨਾ ਰਸ਼, ਇੰਨੀ ਗਰਮੀ। ਤੋਬਾ ਰੱਬ। ਲਈ ਕੋਲਡ ਡਰਿੰਕ ਤੇ ਸਰਗਮ ਖਾਣ ਲੱਗੇ ਪੈਟੀ। ਬਹੁਤ ਗਰਮੀ ਸੀ ਅੱਜ ਤਾਂ। ਕਿੱਦਾਂ ਗਰਮੀ?
ਗਰਮੀ ਬਹੁਤ।
ਲਓ ਜੀ ਸੰਗਤ ਜੀ, ਇਹ ਸੀਗੀ ਅੱਜ ਦੀ ਵੀਡੀਓ। ਤੇ ਵੀਡੀਓ ਤਾਂ ਨਹੀਂ, ਚਲੋ ਇਨਫੋਰਮੇਟਿਵ ਹੀ, ਇਨਫੋਰਮੇਸ਼ਨ ਹੀ ਸੀਗੀ। ਤੇ ਹੁਣ ਕਪੈਸਿਟੀ ਬਿਲਕੁਲ ਹੈ ਨਹੀਂ ਸੀਗੀ ਕਿਉਂਕਿ ਅਸੀਂ ਬਹੁਤ ਦੂਰੋਂ ਆਏ ਸੀਗੇ ਇਸ ਕਰਕੇ। ਤੇ ਬਸ ਇਨਫੋਰਮੇਸ਼ਨ ਹੀ ਸ਼ੇਅਰ ਕਰਨੀ ਸੀਗੀ ਤੁਹਾਡੇ ਨਾਲ ਕਿ women collection ਵਿੱਚ ਹੁਣ ਮਠਿਆਈਆਂ, ਸੂਟਸ ਔਰ ਕੀ ਸੀ ਉਹਨਾਂ ਵਾ, ਰੱਖੜੀਆਂ, ਹਾਂ ਬਿਲਕੁਲ ਘੱਟ ਔਰ ਜੈਨੂਅਲ ਪ੍ਰਾਈਸ ਤੇ ਅਗਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਜਾ ਕੇ ਤੁਸੀਂ ਲੈ ਸਕਦੇ ਆ, ਠੀਕ ਆ। ਔਰ
ਬਟ ਇੱਕ ਚੀਜ਼ ਉਹ ਰੱਖੜੀਆਂ ਦਾ ਮਤਲਬ ਸਟਾਲ ਛੋਟਾ ਜਿਹਾ ਲੱਗਾ ਹੋਇਆ ਵਾ।
ਹਾਂ, ਛੋਟਾ ਜਿਹਾ ਸਟਾਲ ਆ, ਬਾਕੀ ਤੁਹਾਨੂੰ ਲੱਭਣੀਆਂ ਪੈਂਦੀਆਂ ਆ।
ਹਾਂਜੀ, ਪਰ ਉੱਥੇ ਰੇਟ ਵੀ ਕੋਈ ਨਾ ਮੈਂਸ਼ਨ ਹੈਗਾ ਕਿ ਨਹੀਂ ਹੋਣਾ ਨਾ।
ਹਾਂ, ਮਠਿਆਈ ਦਾ ਪ੍ਰਾਈਸ ਤਾਂ ਥੋੜਾ ਉਦਾਂ ਹੀ ਆ ਜਿੱਦਾਂ ਬਾਹਰ ਆ, ਤੇ ਬਾਕੀ ਉਹ ਹੀ ਆ, ਥੋੜਾ ਮੈਨੂੰ ਲੱਗਾ ਨਹੀਂ ਵੀ ਘੱਟ ਹੈਗਾ ਜਾਂ ਕਿੱਦਾਂ ਵੀ। ਬਾਕੀ ਅਗਰ ਤੁਸੀਂ ਲੈਣਾ ਚਾਹੁੰਦੇ ਆ ਤਾਂ ਜ਼ਰੂਰ ਲਓ ਹਨਾ ਵੀ। ਅਸੀਂ ਕੀ ਲੈ ਕੇ ਆਏ? ਪੇਠਾ।
ਅਸੀਂ ਪੇਠਾ ਲੱਗੇ 100 ਰੁਪਏ ਕਿਲੋ।
ਹਾਂ, ਅਸੀਂ ਲੈ ਕੇ ਆਏ ਪੇਠਾ। ਉਹੀ 180 ਗੁਲਾਬ ਜਾਮਣ, 180 ਰਸਗੁੱਲੇ, ਬਾਕੀ ਬਰਫੀ ਵਗੈਰਾ 300। ਬਾਕੀ ਤੁਹਾਨੂੰ ਮੈਂ ਵੀਡੀਓ ਕਲਿੱਪ ਜਿੰਨੀ ਕੁ ਲਾਈ ਹੈ, ਤੁਸੀਂ ਉਹਦੇ ਵਿੱਚ ਦੇਖ ਸਕਦੇ ਆ। ਤੇ ਸੂਟਾਂ ਦੇ ਪ੍ਰਾਈਸ ਵੀ ਕੁਝ ਠੀਕ ਸੀ, ਕਲੈਕਸ਼ਨ ਵੀ ਕੁਝ ਜ਼ਿਆਦਾ ਨਹੀਂ ਸੀਗੀ।
ਉਹ ਕੁਛ ਹੈ ਨਹੀਂ ਸੀ, ਬਸ ਛੋਟਾ ਜਿਹਾ ਕਾਊਂਟਰ ਜਿਹਾ ਬਾਹਰ ਲਾਇਆ ਹੋਇਆ ਸੀ ਉਹਨਾਂ ਨੇ ਆ। ਤੇ 300 ਤੋਂ ਲੈ ਕੇ 1100 ਤੱਕ ਸੀ ਨਾ।
ਹਾਂ, 1100 ਤੱਕ ਸੂਟ ਸੀਗੇ, ਪਾਰਟੀ ਵੇਅਰ ਵੀ ਸੀਗੇ ਵਿੱਚ ਇੱਕ ਦੋ। ਬਾਕੀ ਚਲੋ ਠੀਕ ਆ, ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਆ? ਤੇ ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ, ਠੀਕ ਆ? ਤਦ ਤੱਕ ਹੱਸਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ, ਖੁਸ਼ੀਆਂ ਮਾਣੋ, ਠੀਕ ਆ? ਸਤਿ ਸ਼੍ਰੀ ਅਕਾਲ, ਜੈ ਮਾਤਾ ਦੀ।